ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੇਰਾ ਲਾਈਵ ਆਉਣ ਦਾ ਕਾਰਨ ਇਹ ਆ, ਅੱਜ ਸੰਘੇ ਜਗੀਰ ਵਿੱਚ ਮੀਟਿੰਗ ਹੋਈ ਸੀ ਇੱਕ ਪਿੰਡ ਦੇ ਛੱਪੜ ਨੂੰ ਲੈ ਕੇ, ਕਿਉਂਕਿ ਪਿੰਡ ਦਾ ਛੱਪੜ ਜਿਹੜਾ ਆ ਉਹ ਚੱਕਣਾ ਆ। ਠੀਕ ਹੈ ਜੀ, ਜੋ ਬਹੁਤ ਵਧੀਆ ਗੱਲ ਆ, ਮੈਨੂੰ ਬਹੁਤ ਵਧੀਆ ਗੱਲ ਲੱਗੀ ਹੈ ਨਾ। ਮੈਨੂੰ ਇੱਦਾਂ ਲੱਗਦਾ ਸੋਸ਼ਲ ਮੀਡੀਆ ਆਪਣੀ ਗੱਲ ਰੱਖਣ ਦਾ ਬਹੁਤ ਵਧੀਆ ਤਰੀਕਾ ਆ, ਹੈ ਨਾ, ਕਿਉਂਕਿ ਕਈ ਵਾਰੀ ਇੱਦਾਂ ਹੁੰਦਾ ਆ, ਚਾਰ ਬੰਦੇ ਇਕੱਠੇ ਹੋਏ ਹੁੰਦੇ ਆ, ਵਿੱਚੋਂ ਕਿਸੇ ਨੇ ਗੱਲ ਕਰਨੀ ਹੁੰਦੀ ਆ, ਪਰ ਗੱਲ ਉਹਨੂੰ ਕਰਨ ਨਹੀਂ ਦਿੱਤੀ ਜਾਂਦੀ ਹੈ ਨਾ, ਕਿ ਰੁਕ ਜਾਓ, ਗੱਲ ਸੁਣੋ, ਗੱਲ ਸੁਣੋ, ਇੱਦਾਂ ਰੌਲਾ ਜਿਹਾ ਪੈ ਪੈ ਜਾਂਦਾ ਨਾ। ਅਤੇ ਮੈਨੂੰ ਇੱਦਾਂ ਲੱਗਦਾ ਕਿ ਸੋਸ਼ਲ ਮੀਡੀਆ ਇੱਕ ਬਹੁਤ ਵਧੀਆ ਤਰੀਕਾ ਆ ਜਿਹੜਾ ਆਪਣੀ ਗੱਲ ਰੱਖਣ ਦਾ। ਤੋ ਮੈਂ ਗੱਲ ਇਹ ਕਰਨੀ ਸੀ, ਪਿੰਡ ਦਾ ਛੱਪੜ ਜਿਹੜਾ ਆ ਇਹ ਚੱਕਣ ਲਈ ਸਰਪੰਚ ਸਾਹਿਬ ਨੇ, ਜਿਹੜੇ ਆਪਣੇ ਨਵੇਂ ਸਰਪੰਚ ਬਣੇ ਆ ਸੋਢੀ ਰਾਮ ਜੀ, ਉਹਨਾਂ ਨੇ ਚੱਕਣ ਚੱਕਣ ਲੱਗੇ ਆ ਕਿ ਜਿਹੜਾ ਪਿੰਡ ਦਾ ਛੱਪੜ ਚੱਕ ਕੇ ਜਿੱਥੇ ਲੋਕ ਪਸ਼ੂ ਦਾ ਗੋਹਾ ਪੱਥਦੇ ਆ ਜਾਂ ਸਬਜ਼ੀਆਂ ਬੀਜਦੇ ਆ ਨਾ, ਅਤੇ ਉੱਥੇ ਕਹਿੰਦੇ ਅਸੀਂ ਆਪਣਾ ਛੱਪੜ ਲੈ ਕੇ ਜਾਣਾ ਅਤੇ ਇੱਥੇ ਬਹੁਤ ਵਧੀਆ ਪਾਰਕ ਬਣਾਉਣੀ ਆ। ਠੀਕ ਆ ਜੀ। ਅਤੇ ਵਿੱਚੋਂ ਚਲੋ ਮੈਂ ਕਿਸੇ ਨੂੰ ਗਲਤ ਨਹੀਂ ਕਹਿੰਦਾ, ਨਾ ਮੈਂ ਕਿਸੇ ਨੂੰ ਮਾੜਾ ਕਹਿੰਦਾ, ਅਤੇ ਸਾਰੇ ਸਾਡੇ ਵੱਡੇ ਹੀ ਆ, ਚਾਚੇ ਤਾਈ ਆ ਸਾਡੇ ਆਪਣੇ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਹੈਗੇ। ਵੀਡੀਓ ਵਿੱਚ ਕੋਈ ਗੁੱਸਾ ਨਾ ਕਰਿਓ ਮੇਰਾ, ਵੱਡੇ ਸਮਝ ਕੇ, ਸਤਿਕਾਰਯੋਗ ਆ ਸਾਰੇ ਆਪਣੇ ਜਿੰਨੇ ਵੀ ਵਿਹੜੇ ਵਾਲੇ ਆ, ਸਾਰੇ ਪਿੰਡ ਵਾਲੇ ਆ, ਆਪਾਂ ਕਿਸੇ ਦੇ ਵੀਡੀਓ ਖਿਲਾਫ ਨਹੀਂ ਪਾਈ। ਜੋ ਮੇਰੀ ਸੋਚ ਆ ਮੈਂ ਤੁਹਾਨੂੰ ਉਹ ਦੱਸਣ ਲੱਗਾ ਆ, ਕਿਉਂਕਿ ਜਿੱਥੇ ਉਹ ਪਾਥੀਆਂ ਪੱਥਦੇ ਆ, ਪਸ਼ੂਆਂ ਦਾ ਗੋਹਾ ਸਿੱਟਦੇ ਆ, ਉੱਥੇ ਜੇ ਦੇਖਿਆ ਜਾਵੇ ਤਾਂ ਫਰਦ ਕਢਾਈ ਜਾਵੇ, ਸਾਡਾ ਵੀ ਉੱਥੇ ਟੋਭਾ ਹੈਗਾ ਆ, ਪਰ ਅਸੀਂ ਕੀ ਕਰਨਾ ਉੱਥੇ? ਸਬਜ਼ੀਆਂ ਅਸੀਂ ਵੀ ਬੀਜ ਸਕਦੇ ਹਾਂ, ਨਹੀਂ ਪਰ ਸਬਜ਼ੀਆਂ ਬੀਜਣ ਨੂੰ ਚਲੋ ਸਾਡੇ ਥਾਂ ਹੈਗਾ ਆ ਨਾ। ਜੇ ਸਬਜ਼ੀਆਂ ਬੀਜਣੀਆਂ ਆਪਾਂ ਘਰੇ ਵਿੱਚ ਵੀ ਬੀਜ ਸਕਦੇ ਹਾਂ, ਗਮਲਿਆਂ ਵਿੱਚ ਲਾ ਸਕਦੇ ਹਾਂ, ਹੈ ਨਾ, ਪਿਆਜ਼ ਗਮਲਿਆਂ ਵਿੱਚ ਵੀ ਲੱਗਦੇ ਆ, ਕੜਾਹੀਆਂ ਵਿੱਚ ਵੀ ਲੱਗਦੇ ਆ। ਤੋ ਚਲੋ ਇਹ ਗੱਲ ਛੱਡੋ, ਅਤੇ ਜਿਹੜਾ ਮੇਨ ਗੱਲ ਛੱਪੜ ਦੀ ਆ ਨਾ, ਜੇ ਇਹ ਪਿੰਡ ਵਿੱਚੋਂ ਚੱਕ ਹੋ ਜਾਵੇ ਤਾਂ ਬਹੁਤ ਵਧੀਆ ਗੱਲ ਹੋਊਗੀ। ਜਿਹੜੇ ਆਪਣੇ ਪੁਰਾਣੇ ਸਰਪੰਚ ਸੀਗੇ, ਸਰਪੰਚ ਕਸ਼ਮੀਰੀ ਲਾਲ ਜੀ, ਉਹਨਾਂ ਨੇ ਵੀ ਇਹੀ ਗੱਲ ਕਹੀ ਸੀਗੀ, ਕਹਿੰਦੇ ਜਿੱਥੇ ਆਪਾਂ ਗੋਹਾ ਤੁਸੀਂ ਸਿੱਟਦੇ ਆ ਅਤੇ ਜੇ ਆਪਾਂ ਇੱਥੇ ਛੱਪੜ ਬਣਾ ਦਈਏ। ਬਟ ਉਦੋਂ ਕੋਈ ਜਿਨ੍ਹਾਂ ਦੇ ਥਾਂ ਆ ਉਹ ਮੰਨੇ ਨਹੀਂ ਸੀਗੇ, ਸਾਡੇ ਜਿਹੜੇ ਚਾਚੇ ਤਾਈ ਆ ਉਹ ਮੰਨੇ ਨਹੀਂ ਸੀ, ਕਹਿੰਦੇ ਨਹੀਂ ਜੀ ਅਸੀਂ ਇੱਦਾਂ ਨਹੀਂ ਕਰਨੀ, ਕਿਉਂਕਿ ਜਿਹੜਾ ਛੱਪੜ ਆ ਨਾ ਮੇਨ, ਇਹ ਬਿਮਾਰੀ ਦਾ ਘਰ ਆ ਸਾਡੇ ਆਪਣੇ ਪਿੰਡ ਸੰਘੇ ਜਗੀਰ ਵਿੱਚ ਨਾ, ਇਹਦਾ ਬਹੁਤ ਵੱਡਾ ਮਸਲਾ ਆ। ਅਤੇ ਕੋਈ ਬਹੁਤ ਸਰਪੰਚ ਆਏ, ਇਹਨੂੰ ਹੱਥ ਵੀ ਲਾਇਆ, ਪਰ ਬਟ ਕੋਈ ਗੱਲ ਬਣੀ ਨਹੀਂ ਹੈ ਨਾ। ਸਫਾਈ ਸਫੂਈ ਦਾ ਅੱਗੇ ਕੰਮ ਸ਼ੁਰੂ ਹੋਇਆ, ਉਹ ਤੋਂ ਵੀ ਰੁਕਾਵਟ ਪੈ ਗਈ ਸੀਗੀ ਕਿਸੇ ਕਾਰਨ। ਅਤੇ ਚੱਕਣ ਤਾਂ ਚਲੋ ਚੱਕਿਆ ਸੀਗਾ ਸਰਪੰਚ ਕਸ਼ਮੀਰੀ ਲਾਲ ਨੇ ਵੀ, ਚਲੋ ਨਹੀਂ ਸਿਰੇ ਚੜ੍ਹਿਆ ਅਤੇ ਉਹਨਾਂ ਦੀ ਕੋਈ ਗਲਤੀ ਨਹੀਂ ਹੈਗੀ। ਚਲੋ ਇੱਕ ਵਾਰੀ ਫੇਰ ਆਪਣੇ ਸਰਪੰਚ ਸਾਹਿਬ ਨੇ, ਸੋਢੀ ਰਾਮ ਜੀ, ਇਹਨਾਂ ਨੇ ਚੱਕਣ ਚੱਕਿਆ ਆ ਪਿੰਡ ਦਾ ਜਿਹੜਾ ਛੱਪੜ ਵਾ, ਉਹ ਪਿੰਡੋਂ ਬਾਹਰ ਲੈ ਕੇ ਜਾਣਾ, ਕਿਉਂਕਿ ਮੇਨ ਕੰਮ ਪਿੰਡ ਦਾ ਇਹ ਆ, ਬਾਕੀ ਸਾਡੇ ਸਾਰੇ ਕੰਮ ਪਿੰਡ ਦੇ ਹੋਏ ਆ। ਠੀਕ ਆ ਜੀ। ਹੁਣ ਮੇਰੀ ਬੇਨਤੀ ਇਹੀ ਹੈ, ਜਿਨ੍ਹਾਂ ਨੇ ਉਹਨਾਂ ਦੇ ਉੱਥੇ ਥਾਂ ਆ, ਤੇ ਪਲੀਜ਼ ਜੇ ਤਾਂ ਰਿਕੁਐਸਟ ਹੀ ਆ, ਮੰਨ ਜਾਓਗੇ ਤਾਂ ਬਹੁਤ ਵਧੀਆ ਗੱਲ ਆ, ਪਿੰਡ ਦਾ ਵਿਕਾਸ ਆ, ਆਪਣੀ ਵਧੀਆ ਪਾਰਕ ਬਣ ਜੂਗੀ, ਆਪਾਂ ਇੱਥੇ ਸਮਾਗਮ ਕਰ ਸਕਦੇ ਹਾਂ, ਕੋਈ ਵੀ ਜਗਰਾਤਾ ਕਰ ਸਕਦੇ ਹਾਂ, ਆਪਣੇ ਕੋਈ ਧੀ ਭੈਣ ਦਾ ਵਿਆਹ ਆ ਉਹ ਕਰ ਸਕਦੇ ਹਾਂ, ਬੱਚੇ ਦਾ ਜਨਮ ਦਿਨ ਸੈਲੀਬ੍ਰੇਟ, ਜਾਂ ਬੁੜੀਆਂ ਰਾ ਘੁੰਮ ਫਿਰ ਸਕਦੀਆਂ, ਵਧੀਆ ਰੌਣਕ ਮੇਲਾ ਹੋ ਜਾਊਗਾ ਨਾ, ਸਫਾਈ ਹੋ ਜਾਊਗੀ।
ਪਰ ਕੁਝ ਨਹੀਂ ਮੰਨਦੇ ਸਾਡੇ ਵੀਰ ਭਰਾ, ਹੈ ਨਾ। ਉਹਨਾਂ ਨੂੰ ਰਿਕੁਐਸਟ ਆ ਕਿ ਮੰਨ ਜੂਗੇ ਤਾਂ ਵਧੀਆ ਗੱਲ ਆ ਨਾ। ਵਿਕਾਸ ਮੈਨੂੰ ਤਾਂ ਬਹੁਤ ਵਧੀਆ ਲੱਗਦਾ, ਜੇ ਪਿੰਡ ਦਾ ਛੱਪੜ ਚੱਕ ਹੋ ਜੂਗਾ ਤਾਂ ਫਿਰ ਉਹ ਫਿਰ ਉਹਦੇ ਵਰਗਾ ਬੰਦਾ ਹੀ ਹੈ ਨਹੀਂ ਕੋਈ ਜਿਹੜਾ ਇਹ ਕੰਮ ਨੂੰ ਹੈ ਨਾ ਨਿਬੇੜ ਦਊਗਾ। ਬਾਕੀ ਜਿਹੜਾ ਮੇਰੀ ਸੋਚ ਆ ਨਾ ਕਿ ਮੈਨੂੰ ਇੱਦਾਂ ਲੱਗਦਾ ਆ ਕਿ ਆਪਾਂ ਨੂੰ ਸਰਕਾਰੀ ਕੰਮਾਂ ਦੇ ਵਿੱਚ ਦੁਵਿਧਾ ਨਹੀਂ ਪਾਉਣੀ ਚਾਹੀਦੀ, ਹੈ ਨਾ। ਜਦੋਂ ਸਰਕਾਰੀ ਕੰਮ ਇੱਕ ਵਾਰੀ ਰੁਕ ਜਾਂਦਾ, ਫਿਰ ਉੱਤੇ ਰੋਕ ਲੱਗ ਜਾਂਦੀ ਹੈ, ਫਿਰ ਉਹ ਗ੍ਰਾਂਟ ਵੀ ਵਾਪਸ ਚੱਲ ਜਾਂਦੀ ਆ ਅਤੇ ਜਾਂ ਉਹ ਗ੍ਰਾਂਟ ਕਿਤੇ ਹੋਰ ਪਾਸੇ ਲੱਗ ਜਾਂਦੀ ਆ। ਅਤੇ ਚਲੋ ਹੁਣ ਗ੍ਰਾਂਟ ਤਾਂ ਪਿੰਡ ਦੀ ਨਹੀਂ ਆਈ, ਇਹ ਤਾਂ ਸਰਪੰਚ ਸਾਹਿਬ ਨੇ ਮੈਨੂੰ ਲੱਗਦਾ ਆਪਣੇ ਖਰਚੇ 'ਤੇ ਕਰਨਗੇ। ਬਾਕੀ ਜੇ ਮਾੜੀ ਮੋਟੀ ਆਈ ਹੈ ਤਾਂ ਚਲੋ ਵਧੀਆ ਗੱਲ ਆ। ਫਿਰ ਵੀ ਉਹ ਇੰਨਾ ਵੱਡਾ ਚੱਕਣ ਚੱਕਿਆ ਉਹਨਾਂ ਨੇ, ਹੈ ਨਾ, ਕਿ ਪਿੰਡ ਦਾ ਛੱਪੜ, ਕਿਉਂਕਿ ਮੇਨ ਮਸਲਾ ਹੀ ਛੱਪੜ ਦਾ ਆ, ਤੁਹਾਨੂੰ ਸੱਚੀ ਗੱਲ ਦੱਸਾਂ ਤਾਂ। ਹੁਣ ਸੀਵਰੇਜ ਪੈ ਗਏ ਆ, ਛੱਪੜ ਦਾ ਪਾਣੀ ਓਵਰਫਲੋ ਹੋ ਜਾਂਦਾ ਆ ਅਤੇ ਪਾਣੀ ਬੈਕ ਸੀਵਰੇਜਾਂ ਵਿੱਚੋਂ ਜਿਹੜੀਆਂ ਹੌਦੀਆਂ ਬਣੀਆਂ ਉਹਨਾਂ ਵਿੱਚੋਂ ਬਾਹਰ ਨਿਕਲ ਜਾਂਦਾ ਆ, ਠੀਕ ਆ। ਅਤੇ ਪ੍ਰੋਬਲਮ ਇਹ ਆ, ਕਈ ਕਹਿੰਦੇ ਆ ਕਿ ਇਹ ਪਾਣੀ ਨਹਿਰ ਵਿੱਚ ਪਾ ਦਿਓ। ਨਹਿਰ ਵਿੱਚ ਨਹੀਂ ਪਾਣੀ ਪੈਂਦਾ ਹੁੰਦਾ, ਕਿਉਂਕਿ ਜਿਹੜਾ ਨਹਿਰੀ ਪਾਣੀ ਆ ਉਹ ਫਸਲਾਂ ਲਈ ਵਰਤ ਹੁੰਦਾ। ਫ ਛੱਪੜ ਦਾ ਪਾਣੀ ਵੀ ਫਸਲਾਂ ਲਈ ਵਰਤ ਹੋ ਸਕਦਾ, ਪਰ ਜਿਹੜਾ ਇਹਦੇ ਵਿੱਚ ਨਹੀਂ, ਉਹ ਨਹੀਂ, ਮਤਲਬ ਸਰਕਾਰ ਅਲਾਉਡ ਨਹੀਂ ਕਰਦੀ ਵਿੱਚ ਗੰਦਾ ਪਾਣੀ ਨਹਿਰ ਦੁਆਏ ਕਰਨ ਨੂੰ। ਅਤੇ ਬਾਕੀ ਇੱਕ ਬੇਨਤੀ ਮੇਰੀ ਇਹ ਵੀ ਆ, ਸਾਡਾ ਛੋਟਾ ਜਿਹਾ ਪਿੰਡ ਵਾ, ਪਰ ਜਿਹੜੇ ਲੋਕ ਪਾਣੀ ਵਰਤਦੇ ਨਾ, ਉਹ ਪਤਾ ਨਹੀਂ ਕੀ, ਮੈਂ ਤਾਂ ਕਹਿੰਦਾ ਜਿਹੜਾ ਪਾਣੀ ਦਾ ਇੱਕ ਸਰਾਪ ਲੱਗਦਾ ਹੁੰਦਾ, ਜਿਨ੍ਹਾਂ ਦੀਆਂ ਟੂਟੀਆਂ ਘਰੇ ਖੁੱਲ੍ਹੀਆਂ ਛੱਡੀਆਂ ਰਹਿ ਜਾਂਦੀਆਂ ਨਾ, ਅਤੇ ਉਹ ਪਾਣੀ ਵੀ ਸਰਾਪ ਦਿੰਦਾ ਆ ਜਦੋਂ ਆਵਾਗੌਣ ਦੁਲਟ ਆ ਜਾਂਦਾ ਆ। ਬਾਕੀ ਮੇਰੀ ਬੇਨਤੀ ਇਹੀ ਆ, ਪਾਣੀ ਘੱਟ ਤੋਂ ਘੱਟ ਵਰਤੋ, ਠੀਕ ਆ ਜੀ। ਅਤੇ ਜਿਹੜਾ ਪਿੰਡ ਦਾ ਛੱਪੜ ਦਾ ਕੰਮ ਆ, ਇਹਦੇ ਵਿੱਚ ਸਹਿਯੋਗ ਦਿਓ। ਅਤੇ ਆਪਾਂ ਤਾਂ ਇਹੀ ਗੱਲ ਕਹਿ ਸਕਦੇ ਸੀਗੇ। ਹੋ ਸਕਦਾ ਮੈਨੂੰ ਕਦੇ ਕੱਲ੍ਹ ਨੂੰ ਕਿਤੇ ਚਾਰ ਬੰਦੇ ਇਕੱਠੇ ਹੋਣ ਅਤੇ ਉਹ ਮਤਲਬ ਗੱਲ ਕਰਨ ਅਤੇ ਸਾਨੂੰ ਗੱਲ ਕਰਨ ਦਾ ਮੌਕਾ ਨਾ ਮਿਲੇ, ਤਾਂ ਕਰਕੇ ਮੈਂ ਕਿਹਾ ਚਲੋ ਸੋਸ਼ਲ ਮੀਡੀਆ 'ਤੇ ਇੱਕ ਵਾਰੀ ਪਾ ਦਿੰਦੇ ਹਾਂ, ਸਾਰਿਆਂ ਨੂੰ ਪਤਾ ਲੱਗ ਜਾਊਗਾ ਕਿ ਸਾਡੀ ਕੀ ਸੋਚ ਆ ਨਾ, ਕਿ ਸਾਨੂੰ ਸ਼ਾਇਦ ਨਿਆਣਾ ਸਮਝ ਕੇ ਕੋਈ ਬੋਲਣ ਨਹੀਂ ਦਿੰਦਾ ਜਾਂ ਕਹਿੰਦੇ ਅਸੀਂ ਜ਼ਿਆਦਾ ਸਿਆਣੇ ਆ, ਇੱਦਾਂ ਵੀ ਹੋ ਸਕਦਾ ਹੈ ਨਾ। ਅਤੇ ਬਟ ਜਿਹੜੀ ਸੋਚ ਆ ਨਾ, ਇਹ ਤਾਂ ਉਹਨਾਂ ਨੂੰ ਪਤਾ ਜਿਨ੍ਹਾਂ ਨਾਲ ਆਪਾਂ ਬਹਿੰਦੇ ਹਾਂ। ਅਤੇ ਹੁਣ ਇੱਕ ਗੱਲ ਹੋਰ ਆ, ਜਿਹੜੀ ਉੱਥੇ ਸਾਡੀ ਜਗ੍ਹਾ ਆ ਸ਼ਿਕੰਡੀ ਦੀ, ਠੀਕ ਆ ਜੀ। ਸਰਪੰਚ ਕਸ਼ਮੀਰੀ ਲਾਲ ਨੇ ਪਹਿਲਾਂ ਇਹ ਕਿਹਾ ਸੀਗਾ ਜੇ ਜਗ੍ਹਾ ਆਪਾਂ ਚੱਕ ਕੇ ਸਾਈਡ 'ਤੇ ਰੱਖ ਦਈਏ ਅਤੇ ਇੱਥੇ ਆਪਾਂ ਛੱਪੜ ਬਣਾ ਦਿੰਦੇ ਹਾਂ ਜਾਂ ਪਾਰਕ ਬਣਾ ਦਿੰਦੇ ਹਾਂ, ਹੈ ਨਾ, ਬਣ ਸਕਦੀ ਆ, ਐਡੀ ਵੀ ਨਹੀਂ ਗੱਲ ਕੋਈ, ਕਿਉਂ ਜਗ੍ਹਾ ਕਿਉਂ ਨਹੀਂ ਚੱਕ ਸਕਦੇ, ਚੱਕ ਸਕਦੇ ਹਾਂ। ਪਰ ਕਈ ਨਹੀਂ, ਕਈ ਮੰਨਦੇ ਨਹੀਂ, ਕਹਿੰਦੇ ਨਹੀਂ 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 ਨਹੀਂ, ਜਗ੍ਹਾ ਨਹੀਂ ਚੱਕਣੀ, ਜਗ੍ਹਾ ਇੱਦਾਂ ਚੱਕਤੀ ਤਾਂ ਫਿਰ ਸਾਡਾ ਬ ਕਾਰੋਬਾਰ ਠੱਪ ਹੋ ਜਾਣਾ, ਸਾਡੇ ਪੁੱਠੀ ਪੈ ਜਾਣੀ ਸਾਡੇ 'ਤੇ, ਸਾਨੂੰ ਸਰਾਪ ਮਿਲ ਜਾਣਾ। ਨਹੀਂ, ਇੱਦਾਂ ਦਾ ਕੋਈ ਨਹੀਂ ਮੰਨਦੇ। ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਆ ਕਹਿ ਵਹਿਮਾਂ ਵਿੱਚ ਇੱਦਾਂ ਪਏ ਆ ਕਿ ਅਸੀਂ ਜਗ੍ਹਾ ਚੱਕਣ ਨਹੀਂ ਦੇਣੀ। ਕਿਉਂ ਜਗ੍ਹਾ ਕਾਹਤੋਂ ਨਹੀਂ ਚੱਕਣ ਦੇਣੀ? ਮੈਂ ਤਾਂ ਇਸ ਹੱਕ ਦੇ ਵਿੱਚ ਹੈਗਾ ਆ ਕਿ ਜੇ ਜਗ੍ਹਾ ਚੱਕਣੀ ਤਾਂ ਚੱਕ ਸਕਦੇ ਆ, ਚੱਕ ਕੇ ਕਿਤੇ ਵਧੀਆ ਜਗ੍ਹਾ 'ਤੇ ਕਰ ਦਿਓ, ਕੋਈ ਗੱਲ ਨਹੀਂ। ਅਰਦਾਸ ਬੇਨਤੀ ਕਰਕੇ ਇੱਦਾਂ ਦਾ ਕੋਈ ਰੌਲਾ ਨਹੀਂ ਹੁੰਦਾ ਕਿ ਸਾਡੇ 'ਤੇ ਪੁੱਠੀ ਪੈ ਗਈ, ਸਾਡਾ ਕਾਰੋਬਾਰ ਠੱਪ ਹੋ ਗਿਆ, ਕਿਉਂਕਿ ਬਾਬਿਆਂ ਨੂੰ ਵੀ ਪਤਾ ਹੀ ਆ ਕਿ ਇਹਨਾਂ ਨੂੰ ਕੀ ਪ੍ਰੋਬਲਮ ਆ, ਉਹ ਉਹ ਤਾਂ ਸਾਰੇ ਜਾਣੀ ਜਾਣ ਆ, ਹੈ ਨਾ।
ਤੇ ਬਾਕੀ ਜਿਹੜੀ ਗੱਲ ਇਹ ਆ, ਗੁਰੂ ਗ੍ਰੰਥ ਸਾਹਿਬ ਨੂੰ ਤੁਸੀਂ ਮੰਨਦੇ ਆ ਤੇ ਸਪੋਰਟ ਤੁਸੀਂ ਕਰਦੇ ਆ ਮੜੀਆਂ ਦੀ ਕਿ ਅਸੀਂ ਇੱਥੇ ਜਗ੍ਹਾ ਮਤਲਬ ਚੱਕਣ ਨਹੀਂ ਦੇਣੀ ਹੈਗੀ, ਤੇ ਇਹ ਬਹੁਤ ਮਾੜੀ ਗੱਲ ਆ। ਫਿਰ ਜਿੱਦਾਂ ਹੁਣ ਮੈਂ ਕਿਸੇ ਨੂੰ ਗੱਲ ਲਾ ਕੇ ਨਹੀਂ ਕਹਿੰਦਾ, ਮੈਂ ਸ਼ੁਰੂ ਚਲੋ ਆਪਣੇ ਤੋਂ ਕਰਦਾ ਆ ਕਿ ਜਿੱਦਾਂ ਫਿਰ ਪੱਗ ਬੰਨੀ ਦਾ ਕੋਈ ਫਾਇਦਾ ਨਹੀਂ ਹੈਗਾ ਕਿ ਜੇ ਆਪਾਂ ਸਿਰ 'ਤੇ ਪੱਗ ਬੰਨ ਬੰਨ੍ਹ ਕੇ ਹੈ ਨਾ ਆਪਾਂ ਸਪੋਰਟ ਮੜੀਆਂ ਦੀ ਕਰਦੇ ਹਾਂ। ਮੈਂ ਸ਼ੁਰੂ ਆਪਣੇ ਤੋਂ ਹੀ ਕਰਦਾ, ਮੇਰੇ ਡੈਡੀ ਵੀ ਇੱਦਾਂ ਹੀ, ਉਹ ਵੀ ਪੱਗ ਬੰਨ੍ਹਦੇ ਆ। ਮੈਂ ਵੀ ਪਹਿਲਾਂ ਪੱਗ ਬੰਨ੍ਹਦਾ ਹੁੰਦਾ ਸੀਗਾ, ਛੋਟਾ ਹੁੰਦਾ ਸਰਦਾਰ ਸੀਗਾ ਅਤੇ ਮੇਰੇ ਡੈਡੀ ਪੱਗ ਬੰਨ੍ਹਦੇ ਆ, ਬਟ ਉਹ ਗੁਰੂ ਗ੍ਰੰਥ ਸਾਹਿਬ ਨੂੰ ਵੀ ਮੰਨਦੇ ਆ ਅਤੇ ਆਪਣੇ ਮੜੀਆਂ ਮਸਾਣੀਆਂ ਜਿੱਦਾਂ ਹੋ ਗਏ, ਬਾਬਾ ਮੁਰਾਦ ਸ਼ਾਹ ਹੋ ਗਿਆ, ਹੋਰ ਲਟਰਮ ਪਟਰਮ ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਮੱਥੇ ਟੇਕਦੇ ਰਹਿੰਦੇ। ਚਲੋ ਉਹਨਾਂ ਦੀ ਆਪਣੀ ਸੋਚ ਆ, ਸ਼ਰਧਾ ਆ, ਵੱਖਰੀ ਗੱਲ ਆ, ਪਰ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਆ ਉਹ ਕਹਿੰਦੀ ਆ ਮੜੀਆਂ 'ਤੇ ਮੱਥਾ ਟੇਕਣਾ ਮਨਮਤ ਵਾ, ਗੁਰਮਤ ਨਹੀਂ ਹੈਗੀ, ਠੀਕ ਆ ਜੀ। ਪਰ ਅਸੀਂ ਇਹ ਚੀਜ਼ਾਂ ਨੂੰ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕੀਤੀ, ਅਸੀਂ ਸਪੋਰਟ ਕੀਤੀ ਹੈ ਕਿ ਅਸੀਂ ਉੱਥੇ ਮੱਥਾ ਟੇਕਣਾ ਹੀ ਟੇਕਣਾ ਆ। ਉਹ ਗੱਲ ਮਾੜੀ ਆ ਵੇ। ਚਲੋ ਮੈਂ ਤੁਹਾਨੂੰ ਇਹ ਦੱਸਦਾ, ਮੈਂ ਮੇਰੀ ਸੋਚ ਜਿਹੜੀ ਆ, ਮੈਂ ਸਿਰਫ ਗੁਰੂ ਗ੍ਰੰਥ ਸਾਹਿਬ ਦੀ ਸੋ ਆਪਣੇ ਕੋਸ਼ਿਸ਼ ਕਰਦਾ ਉਹਨਾਂ ਦੀ ਗੁਰਬਾਣੀ ਦੀ ਅਸੂਲਾਂ 'ਤੇ ਚੱਲਣ ਦੀ। ਅਤੇ ਚਲੋ ਕਿਤੇ ਨਾ ਕਿਤੇ ਮੈਂ ਵੀ ਗਲਤ ਹੋਊਂਗਾ, ਪਰ ਸੋਚ ਕੇ ਕਮੈਂਟ ਜ਼ਰੂਰ ਕਰਿਓ ਕਿ ਤੁਹਾਨੂੰ ਮੇਰੀਆਂ ਗੱਲਾਂ ਜਾਂ ਮੇਰੀ ਸੋਚ ਕਿੱਦਾਂ ਦੀ ਲੱਗੀ, ਜਾਂ ਪਿੰਡ ਵਿੱਚ ਇਹ ਛੱਪੜ ਚੱਕ ਕੇ ਉੱਥੇ ਕਰਨਾ ਚਾਹੀਦਾ, ਜਗ੍ਹਾ ਚੱਕਣੀ ਚਾਹੀਦੀ, ਨਹੀਂ ਚੱਕਣੀ ਚਾਹੀਦੀ। ਮੇਰੇ ਵੱਲੋਂ ਜਗ੍ਹਾ ਭਾਵੇਂ ਚੱਕ ਲਓ, ਕੋਈ ਗੱਲ ਨਹੀਂ, ਅਤੇ ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਕਿਉਂਕਿ ਇਸ ਚੀਜ਼ ਨੂੰ ਮੈਂ ਬਾਹਲਾ ਨਹੀਂ ਮੰਨਦਾ ਹੈਗਾ। ਮੈਂ ਸਿਰਫ ਇੱਕ ਅਕਾਲ ਪੁਰਖ ਨੂੰ ਮੰਨਦਾ ਹਾਂ ਜਿਹੜਾ ਸਰਬ ਰੂਪ ਵਿੱਚ ਹਾਜ਼ਰ ਵਾ, ਠੀਕ ਆ ਜੀ। ਅਤੇ ਇੰਨੀ ਕੁ ਬੇਨਤੀ ਮੇਰੀ ਕਬੂਲ ਕਰਿਓ, ਪਾਣੀ ਘੱਟ ਵਰਤੋ ਪਿੰਡ ਵਿੱਚ, ਜਿਹੜਾ ਕੰਮ ਸਰਕਾਰੀ ਹੁੰਦਾ ਉੱਤੇ ਰੋਕ ਨਾ ਲਾਓ, ਸਪੋਰਟ ਕਰੋ। ਅਤੇ ਆਪਾਂ ਕਿਸੇ ਨੂੰ, ਮੇਰਾ ਕਿਸੇ ਨਾਲ ਵੈਰ ਨਿੱਜੀ ਵੈਰ ਵਿਰੋਧ ਨਹੀਂ ਹੈਗਾ। ਮੇਰੀ ਵੀਡੀਓ ਨੂੰ ਇੱਦਾਂ ਨਾ ਸਮਝਿਓ ਕਿ ਕਿ ਇਹ ਕਿਸੇ ਨੂੰ ਲਾ ਕੇ ਕਿਹਾ ਜਾਂ ਨਹੀਂ, ਸਾਰੇ ਆਪਣੇ ਭਰਾ ਆ। ਜੇ ਕਿਸੇ ਨੂੰ ਗੁੱਸਾ ਲੱਗਾ ਹੋਵੇ ਤਾਂ ਕੋਈ ਗੱਲ ਨਹੀਂ, ਅਤੇ ਮੇਰੇ ਤੋਂ ਮਾਫੀ ਮੰਗ ਸਕਦਾ। ਚਲੋ ਠੀਕ ਆ ਜੀ, ਸਤਿ ਸ੍ਰੀ ਅਕਾਲ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਪਿੰਡ ਵਾਲੇ ਕਮੈਂਟ ਜ਼ਰੂਰ ਕਰਿਓ ਅਤੇ ਜੇ ਸਾਥ ਦੇ ਸਕਦੇ ਆ ਦੇ ਦਿਓ। ਧੰਨਵਾਦ ਜੀ।